ਵੀ ਸੁਆਸੀ ਬੱppa ਦੀ ਸੀ ਇਹਨੇ ਕੀਤਾ ਬਸ ਹੋਰ ਕਿਸੇ ਤੇ ਨਹੀਂ ਕੀਤਾ ਸਾਡਾ ਤਾਂ ਮਨ ਦੁਖੀ ਹੁੰਦਾ ਨਾ ਮਨ ਪਰੇਸ਼ਾਨ ਹੁੰਦਾ ਗਈ ਵਾਰੀ ਬੜਾ ਜ਼ਿੰਦਗੀ ਦੀਆਂ ਦੇਖੋ ਰੁਕਾਵਟਾ ਬਹੁਤ ਹੈ ਬੰਦੇ ਦੇ ਕਦਮ ਕਦਮ ਤੇ ਦੁੱਖ ਹੁੰਦੇ ਹੀ ਹੁੰਦੇ ਆ ਤੇ ਜੇ ਆਪਾਂ ਇਹ ਕਹੀਏ ਕਿ ਦੁੱਖ ਸਿਰਫ ਸਾਨੂੰ ਹੈ ਤੇ ਇਹ ਵੀ ਗਲਤ ਹੈ ਸਾਰੀ ਦੁਨੀਆ ਦੁਖੀ ਹੈ ਜੀ ਹਰ ਕਿਸੇ ਦੀ ਜ਼ਿੰਦਗੀ 'ਚ ਨਾ ਇੱਕ ਕੰਡਾ ਐਸਾ ਚੁੱਭਿਆ ਹੀ ਹੋਇਆ ਤੇ ਦੁਨੀਆ ਨੂੰ ਵੇਖ ਕੇ ਬੰਦਾ ਹੌਸਲਾ ਕਰਦਾ ਕਿ ਠੀਕ ਹੈ ਜੀ ਇਹ ਦੁੱਖਾਂ ਦਾ ਅੰਤ ਨਹੀਂ ਹੈਗਾ ਜੇ ਜ਼ਿੰਦਗੀ 'ਚ ਆਪਾਂ ਆਏ ਆ ਸੁੱਖ ਵੀ ਆਣੇ ਦੁੱਖ ਵੀ ਆਣੇ ਆ ਇਹਨਾਂ ਨਾਲ ਲੜਨਾ ਸਿੱਖੀਏ ਆਪਣੇ ਆਪ ਨੂੰ ਮਜ਼ਬੂਤ ਕਰਨਾ ਸਿੱਖੀਏ ਤੇ ਮੈਂ ਤੁਹਾਨੂੰ ਜੇ ਸੱਚੀ ਦੱਸਾਂ ਆਪਣੀ ਜ਼ਿੰਦਗੀ ਦੀ ਗੱਲ ਨਾ ਕਿ ਮਰਦੇ ਵਿੱਚ ਵੀ ਜਾਨ ਭਾਈ ਬਾਬਾ ਦੀਪ ਸਿੰਘ ਨੇ ਕਿ ਜਿਹੜਾ ਸ਼ਰੀਰ ਵੀ ਖਤਮ ਹੋ ਚੁੱਕਾ ਹੈ ਤੇ ਅੰਦਰੋਂ ਦਿਲ ਵੀ ਖਹਿ ਚੁੱਕਾ ਹੈ ਕਿ ਹੁਣ ਨਹੀਂ ਜੀ ਸਕਦਾ ਬਾਬਾ ਜੀ ਨੇ ਉਸ ਮਰਦੇ ਦਿਲ ਚ ਵੀ ਜਾਨ ਪਾਤੀ ਬਾਬਾ ਦੀਪ ਸਿੰਘ ਦੇ ਤੁਸੀਂ ਸੱਚਾ ਭਰੋਸਾ ਰੱਖੋਗੇ ਨਾ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਪਤਾ ਕੀ ਸਟਰੋਂਗ ਹੋਏਗਾ ਤੁਹਾਡਾ ਆਤਮ ਵਿਸ਼ਵਾਸ ਤੁਸੀਂ ਬਹੁਤ ਸਟਰੋਂਗ ਬਣ ਜਾਓਗੇ ਜਦੋਂ ਤੁਹਾਡੇ ਦਿਲ ਨੂੰ ਪਤਾ ਲੱਗ ਗਿਆ ਨਾ ਕਿ ਇਹਦੀ ਬਾ ਬਾਬਾ ਦੀਪ ਸਿੰਘ ਨੇ ਫੜੀ ਹੈ ਐਨੇ ਜ਼ਿੰਦਗੀ ਦੀਆਂ ਰੁਕਾਵਟਾਂ ਤੋਂ ਜ਼ਿੰਦਗੀ ਦੀਆਂ ਮੁਸ਼ਕਲਾਂ ਤੋਂ ਨਹੀਂ ਡਰਨਾ ਤਾਂ ਫਿਰ ਦਿਲ ਵੀ ਤੁਹਾਨੂੰ ਡਰਾਉਣਾ ਬੰਦ ਕਰ ਦੇਗਾ ਦਿਮਾਗ ਗਲਤ ਸੋਚੇਗਾ ਹੀ ਨਹੀਂ ਤੇ ਦੇਖੋ ਇਹ ਤਾਂ ਗੱਲ ਸੱਚੀ ਹੈ ਜੀ ਜਿਹੜਾ ਬਾਬਾ ਦੀਪ ਸਿੰਘ ਨੂੰ ਯਾਦ ਕਰਦਾ ਨਾ ਜਿਹੜਾ ਸੱਚੀ ਮਨਾਂ ਪੁਕਾਰਦਾ ਬਾਬਾ ਇਹਨੂੰ ਤੇ ਫਿਰ ਤਾਂ ਉਹ ਭਾਵੇਂ ਜਿੱਥੇ ਮਰਜੀ ਫਸਿਆ ਹੋਵੇ ਜਿਹੜੇ ਮਰਜੀ ਹਾਲ ਚ ਜਿਹੜੀ ਮਰਜੀ ਘੜੀ ਤੇ ਇੱਥੇ ਆ ਸੱਤ ਸਮੁੰਦਰਾਂ ਪਾਰ ਬੈਠਾ ਬਾਬਾ ਹੀ ਆਪੇ ਇੱਜ਼ਤ ਰੱਖ ਲੰਦੇ ਆਪੇ ਲਾਜ ਬਣਾ ਲੰਦੇ ਆਪਣੇ ਬੱਚੇ ਦੀ ਤੁਸੀਂ ਇੱਕ ਵਾਰ ਅੱਖਾਂ ਬੰਦ ਕਰਕੇ ਬਾਬਾ ਦੀਪ ਸਿੰਘ ਨੂੰ ਸੱਚੇ ਮਨਾਂ ਯਾਦ ਕਰੋ ਤਨ ਤਨ ਬਾਬਾ ਦੀਪ ਸਿੰਘ ਜੀ ਦੇਖੋ ਤੁਹਾਡੇ ਅੰਦਰ ਕਿੰਨੀ ਪੋਜ਼ਿਟਿਵ ਵਾਈਬਸ ਆਉਂਦੀਆਂ ਤੁਹਾਡੇ ਵਿਚਾਰਾਂ 'ਚ ਤੁਹਾਡੇ ਦਿਮਾਗ 'ਚ ਤੁਹਾਡੇ ਦਿਲ 'ਚ ਤੁਹਾਡੀ ਲਾਈਫ 'ਚ ਹਰ ਜਗ੍ਹਾ ਸੁੱਖ ਹੀ ਸੁੱਖ ਆਣਗੇ ਬਾਬਾ ਦੀਪ ਸਿੰਘ ਦਾ ਨਾਮ ਤਾਂ ਸੁੱਖਾਂ ਦੀ ਚਾਬੀ ਹੈ ਇਹਦਾ ਸੰਭਲੋ ਜਿੰਨਾ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਰਹੋਗੇ ਜਿੰਨਾ ਤੁਹਾਡਾ ਪਿਆਰ ਹੋਏਗਾ ਬਾਬਾ ਦੀਪ ਸਿੰਘ ਜੀ ਤੇ ਤਾਂ ਤੁਹਾਡੀ ਜ਼ਿੰਦਗੀ 'ਚ ਕ੍ਰਿਸ਼ਮੇ ਵੀ ਹੋਣਗੇ ਤੇ ਜਿਹੜੇ ਕਾਰੇ ਨਹੀਂ ਲਿਖੇ ਦੁਨੀਆ ਇੰਪੋਸੀਬਲ ਕਹੀ ਜਾਂਦੀ ਵੀ ਕਿ ਨਹੀਂ ਹੋ ਸਕਦਾ ਉਹ ਵੀ ਪੋਸੀਬਲ ਹੋਣਗੇ ਜਦੋਂ ਤੱਕ ਬਾਬਾ ਦੀਪ ਸਿੰਘ ਨੇ ਤੇਰੀ ਬਾਹ ਫੜੀ ਹੋਈ ਨਾ ਇਹ ਗੱਲ ਯਾਦ ਰੱਖੀ ਇੱਥੇ ਕੁਝ ਵੀ ਇੰਪੋਸੀਬਲ ਕੁਝ ਵੀ ਨਾ ਮੁਮਕਿਨ ਨਹੀਂਗਾ ਤੁਸੀਂ ਭਾਵੇਂ ਆਪ ਗੰਦੇ ਹੋ ਕੀ ਇਹ ਕੰਮ ਨਹੀਂ ਹੋ ਸਕਦੇ ਜੋ ਮਰਜੀ ਹੋ ਜੇ ਪਰ ਜਦੋਂ ਤੱਕ ਬਾਬਾ ਦੀਪ ਸਿੰਘ ਹੀ ਤੁਹਾਡੇ ਨਾਲ ਬੈਠੇ ਆ ਨਾ ਉਹ ਕੰਮ ਛੱਡੋ ਦੇ ਨਾਲ ਲੱਖ ਕਰੋੜ ਗੁਣਾ ਵਧੀਆ ਕੰਮ ਕਰਵਾ ਕੇ ਦੇਣਗੇ ਤੁਸੀਂ ਭਰੋਸਾ ਦਾ ਕਰਕੇ ਦੇਖੋ ਤੁਹਾਡੀ ਜ਼ਿੰਦਗੀ ਦੇਖਣਾ ਕਿੱਦਾਂ ਬਦਲਦੀ ਜਿਹੜੇ ਪਿਆਰ ਕਰਦੇ ਬਾਬਾ ਦੀਪ ਸਿੰਘ ਜੀ ਮਹਾਰਾਜ ਜਿਨਾਂ ਲੈ ਉਹ ਜ਼ਰੂਰ ਲਿਖੋ ਤਨ ਤਨ ਬਾਬਾ ਦੀਪ ਸਿੰਘ ਜੀ